ਸੋ ਦੇਖੋ ਜੀ, ਮੈਂ ਇਹੀ ਗੱਲ ਕਰ ਰਹੀ ਸੀ ਕੈਲੀ, ਹਰ ਇੱਕ ਨਾ ਇਨਸਾਨ ਜਦੋਂ ਵੀ ਕੋਈ Canada ਚ ਆਉਂਦਾ, ਉਹਦਾ ਪਹਿਲਾ ਸੁਪਨਾ ਹੁੰਦਾ ਵੀ ਮੈਂ ਘਰ ਲੈਣਾ। ਸੋ ਮੈਂ ਰੀਅਲ ਏਸਟੇਟ ਦੇ ਵਿੱਚ ਆਲਮੋਸਟ ਇੱਕ ਡੈਕੇਡ ਤੋਂ ਹੁਣ ਕੰਮ ਕਰ ਰਹੀ ਹਾਂ ਤੇ ਪਹਿਲੀ ਵਾਰ ਨਾ ਨਾਲੇ ਤਾਂ ਬੰਦੇ ਐਕਸਾਈਟਿਡ ਵੀ ਹੁੰਦੇ ਆ, ਕਿਉਂਕਿ ਜਦੋਂ ਕੋਈ ਰੈਂਟ ਕਰਦਾ ਹੁੰਦਾ ਕਾਫੀ ਟਾਈਮ ਤੋਂ ਤੇ ਉਹਨੂੰ ਹੁੰਦਾ ਕਿ ਹੁਣ ਮੈਂ ਰੈਂਟ ਤੋਂ ਨਾ ਇੱਕਦਮ ਵੀ ਆਪ ਆਪਣਾ ਹੋਮ ਓਨਰ ਬਣ ਜਾ।
ਹਾਂਜੀ। ਹੋਮ ਓਨਰ ਬਣ ਜਾ।
ਪਰ ਨਾਲ ਦੀ ਨਾਲ ਮੈਂ ਦੇਖਿਆ ਕਿ ਲੋਕ ਨਰਵਸ ਵੀ ਕਾਫੀ ਹੁੰਦੇ ਆ। ਮੈਂ ਆਪਣੀ ਲਾਈਫ ਦੇ ਵਿੱਚ ਦੇਖਦੀ ਹੁੰਦੀ ਹਾਂ, ਹੁਣ ਜਦੋਂ ਨਵੇਂ ਜਿਹੜੇ ਯੰਗ ਹਜੇ ਕਪਲਸ ਨੇ, ਉਹਨਾਂ ਨੂੰ ਜਦੋਂ ਮਿਲਦੇ ਆ ਨਾ ਤਾਂ ਕਾਫੀ ਜ਼ਿਆਦਾ ਜਿੱਦਾਂ ਆਪਾਂ ਕਹਿ ਸਕਦੇ ਹਾਂ ਨਰਵਸ ਹੁੰਦੇ ਆ ਵੀ ਸਾਨੂੰ ਕੋਈ ਪ੍ਰੋਸੈਸ ਨਹੀਂ ਪਤਾ ਹੁੰਦੀ। ਸੋ ਆਪਾਂ ਟਰਾਈ ਕਰੀਦਾ ਕਿ ਹੁਣ ਅੱਜ ਦੇ ਪ੍ਰੋਗਰਾਮ ਦੇ ਵਿੱਚ ਮੈਂ ਸੋਚ ਰਹੀ ਸੀ ਕਿ ਇਸੇ ਪੁਆਇੰਟ ਨੂੰ ਡਿਸਕਸ ਕਰਨਾ ਕਿ ਆਪਾਂ ਮਤਲਬ ਇੱਕ ਜਿਹੜਾ ਨਵਾਂ ਬੰਦਾ ਜਿਹੜਾ ਇੱਥੇ ਆਇਆ, ਉਹਨੇ ਹਲੇ ਘਰ ਲੈਣ ਦੀ ਸੋਚ ਰਿਹਾ, ਉਸ ਤੋਂ ਪਹਿਲਾਂ ਕੋਈ ਇੱਦਾਂ ਦੇ ਸਟੈਪਸ ਹੈਗੇ ਆ ਜਿਹੜੇ ਉਹ ਲੈ ਸਕੇ ਪਹਿਲਾਂ ਹੀ, ਕਿ ਜਦੋਂ ਉਹਨੂੰ ਘਰ ਲੈਣ ਦੀ ਪ੍ਰੋਸੈਸ ਆ ਉਹਦੀ ਈਜ਼ੀ ਹੋ ਜਾਵੇ।
ਦੇਖੋ
ਸੋ ਜਿਵੇਂ ਤੁਹਾਨੂੰ ਸੌਰੀ ਜਿਵੇਂ ਤੁਹਾਨੂੰ ਤੁਸੀਂ ਹੁਣ ਕਾਫੀ ਟਾਈਮ ਤੋਂ ਮੋਰਗੇਜ ਦੇ ਵਿੱਚ ਜੁੜੇ ਹੋਏ ਹੋ, ਮੇਰੇ ਖਿਆਲ 'ਚ ਤੁਸੀਂ ਵੀ ਲੋਕਾਂ ਨਾਲ ਡੀਲ ਕਰਦੇ ਹੋ, ਤਾਂ ਤੁਸੀਂ ਕੀ ਰੈਕਮੈਂਡ ਕਰੋਗੇ? ਮਤਲਬ ਮੋਟੀਆਂ-ਮੋਟੀਆਂ ਚੀਜ਼ਾਂ ਆਪਾਂ ਜਿਹਦੇ ਉੱਤੇ ਥੋੜ੍ਹਾ ਜਿਹਾ ਡਿਸਕਸ ਕਰੀਏ ਤੇ ਆਪਣਾ ਜਿਹੜੇ ਸਰੋਤੇ ਆ, ਜਿਹੜੇ ਸੁਣ ਰਹੇ ਆ, ਆਪਾਂ ਨੂੰ ਉਹਨਾਂ ਦੀ ਹੈਲਪ ਹੋ ਸਕੇ।
ਦੇਖੋ ਸਭ ਤੋਂ ਪਹਿਲਾਂ ਤਾਂ ਇੱਕੋ ਹੀ ਸਾਰਿਆਂ ਨੂੰ ਮੈਂ ਸਲਾਹ ਦਿੰਦੀ ਹਾਂ, ਹਰੇਕ ਬੰਦਾ ਬੈਂਕਿੰਗ ਕਰਦਾ, ਹਰੇਕ ਬੰਦੇ ਹਰੇ ਹਰ ਕੋਈ ਕਿਸੇ ਨਾ ਕਿਸੇ ਬੈਂਕ ਨਾਲ ਐਸੋਸੀਏਟਡ ਆ।
ਹਾਂਜੀ। ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਆਪਣਾ ਘਰ ਵੇਖਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਹਾਨੂੰ ਲੱਗ ਰਿਹਾ ਕਿ ਅਸੀਂ ਹੁਣ ਮੂਵ ਘਰ 'ਚ ਜਾਣਾ ਚਾਹੁੰਦੇ, ਸਾਡਾ ਆਪਣਾ ਘਰ ਹੋਵੇ, ਸਭ ਤੋਂ ਪਹਿਲਾਂ ਜਿਸ ਬੈਂਕ ਨਾਲ ਤੁਸੀਂ ਡੀਲ ਕਰ ਰਹੇ ਹੋ ਨਾ, ਉਸ ਬੈਂਕ ਨੂੰ ਰੀਚ ਕਰੋ।
ਹਾਂਜੀ। ਠੀਕ ਹੈ ਜੀ।
ਜ਼ਰੂਰੀ ਨਹੀਂ ਉਸ ਬੈਂਕ ਨੂੰ ਤੁਸੀਂ ਸਾਰੇ ਡਾਕੂਮੈਂਟਸ ਦੇਣੇ ਆ।
ਓਕੇ।
ਹਾਂਜੀ, ਤੁਸੀਂ ਆਪਣਾ ਕੁਛ ਰਫਲੀ ਆਈਡੀਆ ਦੇ ਦਿਓ ਜੋ ਵੀ ਤੁਸੀਂ ਤੁਹਾਡੇ ਕੋਲ ਨੇ, ਤੁਹਾਡੀ ਇਨਕਮ ਕੀ ਆ, ਤੁਹਾਡਾ ਤੁਹਾਡੇ ਕੋਲ ਫੰਡਸ ਕਿੰਨੇ ਨੇ ਤੇ ਤੁਸੀਂ ਕਿੰਨੇ ਸਾਲਾਂ ਤੋਂ ਅੱਗੇ ਪੀ ਆਰ ਹੈਗੇ ਆ, ਮੀਨਸ ਜੋ ਵੀ ਰਿਕੁਆਇਰਡ ਆ, ਆਪਣਾ ਕ੍ਰੈਡਿਟ ਸਕੋਰ ਆ, ਥੋੜਾ ਰਫ ਆਈਡੀਆ ਦੇ ਦਿਓ।
ਹਾਂਜੀ। ਹੂੰ ਹੂੰ। ਠੀਕ ਹੈ। ਹਾਂਜੀ।
ਉੱਥੇ ਜਾ ਕੇ ਫਿਰ ਤੁਹਾਨੂੰ ਉਹ ਵੀ ਤੁਹਾਨੂੰ ਇੱਕ ਰਫ ਆਈਡੀਆ ਦੇ ਦੇਣਗੇ ਕਿ ਤੁਹਾਡੇ ਕੋਲ ਤੁਸੀਂ ਇੰਨੇ ਕੁ ਦੀ ਮਾਰਗੇਜ ਲਈ ਕੁਆਲੀਫਾਈ ਕਰ ਜਾਓਗੇ।
ਠੀਕ ਹੈ ਜੀ, ਠੀਕ ਹੈ।
ਜੇ ਤੁਹਾਨੂੰ ਉੱਥੋਂ ਵੀ ਸੈਟਿਸਫੈਕਸ਼ਨ ਨਹੀਂ ਹੋ ਰਹੀ, ਤੁਸੀਂ ਹੋਰ ਕਿਤੇ ਇਹ ਸਲਾਹ ਲੈਣੀ ਹੈ ਤਾਂ ਕੋਈ ਜਿਹੜਾ ਵਧੀਆ ਮਾਰਗੇਜ ਬ੍ਰੋਕਰ ਆ ਉਹਨੂੰ ਰੀਚ ਕਰੋ ਤੇ ਉੱਥੇ ਜਾ ਕੇ ਆਪਣੇ ਐਕਚੁਅਲ ਜੋ ਡਾਕੂਮੈਂਟਸ ਨੇ, ਪਹਿਲਾਂ ਤਾਂ ਵੈਸੇ ਹੀ ਫੇਸ ਟੂ ਫੇਸ ਇੱਕ ਮੀਟਿੰਗ ਕਰੋ ਜਿਹਦੇ ਵਿੱਚ ਤੁਸੀਂ ਉਹਨਾਂ ਨੂੰ ਉਹੀ ਸੇਮ ਰਫ ਆਈਡੀਆ ਦਿਓ ਤੇ ਉਸ ਤੋਂ ਬਾਅਦ ਜੇ ਤੁਹਾਨੂੰ ਲੱਗੇ ਕਿ ਦੋ ਚਾਰ ਬੰਦਿਆਂ ਨੂੰ ਮਿਲੋ, ਇਸੇ ਤਰ੍ਹਾਂ ਸਾਰਿਆਂ ਦੀ ਇੰਟਰਵਿਊ ਲਿਓ, ਜਦੋਂ ਤੁਹਾਨੂੰ ਲੱਗੇ ਕਿ ਕਿਹੜਾ ਬੰਦਾ ਤੁਹਾਨੂੰ ਚੰਗਾ ਲੱਗ ਰਿਹਾ, ਜਿਹੜਾ ਜਿਹੜਾ ਤੁਹਾਡੇ ਨਾਲ ਜੈਨੂਅਨ ਹੋਵੇ, ਓਨੈਸਟ ਹੋਵੇ, ਉਸ ਬੰਦੇ ਨੂੰ ਆਪਣੇ ਡਾਕੂਮੈਂਟਸ ਦਿਓ ਤੇ ਆਪਣਾ ਪ੍ਰੋਸੈਸ ਸਟਾਰਟ ਕਰੋ।
ਠੀਕ ਹੈ ਜੀ। ਹੂੰ ਹੂੰ। ਹਾਂਜੀ। ਹੂੰ ਹੂੰ। ਠੀਕ ਹੈ। ਓਕੇ।
ਹੋਮ ਬਾਏ ਕਰਨ ਤੋਂ ਪਹਿਲਾਂ ਪ੍ਰੀ ਅਪਰੂਵਲ ਲਈ ਜਾਓ।
ਹਾਂਜੀ, ਉਸੇ ਉਸੇ ਟੌਪਿਕ ਤੇ ਹੀ ਅਸਲ ਦੇ ਵਿੱਚ ਮੈਂ ਗੱਲ ਕਰਨਾ ਚਾਹੁੰਦੀ ਸੀ ਕਿ ਇੰਪੋਰਟੈਂਸ ਕਿੰਨੀ ਕੁ ਹੈਗੀ ਆਪਣੀ ਪ੍ਰੀ ਅਪਰੂਵਲ ਦੀ। ਜਦੋਂ ਵੀ ਆਪਾਂ ਮੋਰਗੇਜ ਪ੍ਰੀ ਅਪਰੂਵਲ ਕਿੰਨਾ ਕੁ ਇੰਪੋਰਟੈਂਟ ਹੈ। ਮੇਰੇ ਖਿਆਲ 'ਚ ਨਾ ਬਹੁਤ ਸਾਰੇ ਲੋਕ ਆ ਜਿਹੜੇ ਇਸ ਚੀਜ਼ ਨੂੰ ਮਿਸਅੰਡਰਸਟੁੱਡ ਕਰਦੇ ਆ ਕਿ ਪ੍ਰੀ ਅਪਰੂਵਲ ਦਾ ਕੀ ਆ ਜੀ, ਇੱਕ ਵਾਰ ਆਪਾਂ ਘਰ ਲੈਂਦੇ ਹਾਂ, ਦੇਖ ਲੈਂਦੇ ਹਾਂ, ਆਫਰ ਪਾ ਦਿੰਦੇ ਹਾਂ, ਉਸ ਤੋਂ ਬਾਅਦ ਪ੍ਰੀ ਅਪਰੂਵਲ ਤੇ ਆਈ ਜਾਣਾ। ਪਰ ਦੇਖੋ, ਇਹ ਨਾ ਇੰਨਾ ਸੌਖਾ ਨਹੀਂ ਹੁੰਦਾ ਹੈਗਾ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਥੋੜ੍ਹੀ ਜਿਹੀ ਮੋਰਗੇਜ ਵਾਲੀ ਪ੍ਰੋਸੈਸ ਆ ਨਾ ਇੱਕ ਲੈਂਥੀ ਹੁੰਦੀ ਹੈ ਤੇ ਇੱਕ ਥੋੜ੍ਹੀ ਜਿਹੀ ਕਈ ਵਾਰੀ ਟਫ ਹੁੰਦੀ ਹੈ, ਡਿਪੈਂਡ ਕਰਦਾ ਕੇਸ ਟੂ ਕੇਸ। ਸੋ ਜੇ ਆਪਾਂ ਪਹਿਲਾਂ ਮੋਰਗੇਜ ਪ੍ਰੀ ਅਪਰੂਵਲ ਲੈ ਕੇ ਰੱਖ ਲਾਂਗੇ ਨਾ, ਤਾਂ ਉਹਦੇ ਬਹੁਤ ਸਾਰੇ ਜਿਹੜੇ ਆਪਾਂ ਨੂੰ ਫਾਇਦੇ ਆ। ਉਹਦੇ ਵਿੱਚੋਂ ਜਿਵੇਂ ਕਿ ਪਹਿਲੀ ਗੱਲ ਤਾਂ ਇਹ ਆ ਕਿ ਜਦੋਂ ਕਿਸੇ ਨੂੰ ਪ੍ਰੀ ਅਪਰੂਵਲ ਆ ਗਿਆ, ਮੇਰੇ ਖਿਆਲ 'ਚ ਉਹਨੂੰ ਪਤਾ ਲੱਗ ਜਾਂਦਾ ਕਿ ਮੈਂ ਕਿੰਨੀ ਕੁ ਚੀਜ਼, ਮੇਰੀ ਅਫੋਰਡੇਬਿਲਟੀ ਕਿੰਨੀ ਕੁ ਆ।
ਹਮ
ਕਿ ਹੁਣ ਇਹ ਆ ਵੀ ਮੈਂ ਦੇਖੋ ਮਤਲਬ ਜਿੰਨੀ ਕੁ ਚਾਦਰ ਦਾ ਪਤਾ ਲੱਗ ਜਾਂਦਾ ਕਿ ਮੇਰੀ ਏਡੀ ਕੁ ਚਾਦਰ ਆ, ਵੀ ਇੰਨੇ ਕੁ ਪੈਰ ਪਸਾਰਨੇ ਆ।
ਹਾਂਜੀ
ਸੋ ਕਈ ਵਾਰੀ ਹੁੰਦਾ, ਦੇਖੋ, ਆਪਾਂ ਨੂੰ ਘਰ ਜਦੋਂ ਦੇਖਣਾ ਸ਼ੁਰੂ ਕਰਦੇ ਹਾਂ, ਪਸੰਦ ਤੇ ਕਈ ਵਾਰੀ ਮਿਲੀਅਨ ਵਾਲਾ ਵੀ ਆ ਜਾਂਦਾ, ਪਰ ਹੁਣ ਆਪਣੀ ਅਫੋਰਡੇਬਿਲਟੀ ਛੇ ਸੱਤ ਲੱਖ ਦੀ ਹੁੰਦੀ ਆ। ਸੋ ਉਹ ਜਿਹੜਾ ਇੰਨਾ ਗੈਪ ਕ੍ਰੀਏਟ ਹੋ ਜਾਂਦਾ ਨਾ, ਉਹ ਇੱਕ ਤਾਂ ਫਿਲ ਕਰਨਾ ਔਖਾ, ਸੈਕਿੰਡ ਚੀਜ਼ ਹੈ ਇੱਕ ਤੁਸੀਂ ਆਪਣਾ ਟਾਈਮ ਬਹੁਤ ਵੇਸਟ ਕਰਦੇ ਹੋ।
ਹਾਂਜੀ
ਉਹਦੇ ਵਿੱਚ ਇਹ ਹੈਗਾ ਕਿ ਦੇਖੋ, ਹੁਣ ਤੁਸੀਂ ਮਿਲੀਅਨ ਵਾਲਾ ਘਰ ਦੇਖੀ ਜਾਂਦੇ ਹੋ ਤੇ ਤੁਹਾਨੂੰ ਪਤਾ ਵੀ ਅਫੋਰਡੇਬਿਲਟੀ ਤੁਹਾਡੀ ਹੈਗੀ ਆ ਬਿਲਕੁਲ ਹਨਾ ਵੀ ਛੇ ਸੱਤ ਲੱਖ ਦੀ ਆ।
ਅਫੋਰਡੇਬਿਲਿਟੀ ਨਹੀਂ ਹੈਗੀ ਤੁਹਾਡੀ। ਹਾਂਜੀ।
ਸੋ ਇਹ ਇਹਨਾਂ ਚੀਜ਼ਾਂ ਦਾ ਨਾ ਥੋੜਾ ਜਿਹਾ ਧਿਆਨ ਰੱਖਣਾ ਚਾਹੀਦਾ। ਜੇ ਪ੍ਰੀ ਅਪਰੂਵਲ ਹੋਵੇ ਤਾਂ ਉਹਦੇ ਨਾਲ ਕਾਫੀ ਚੀਜ਼ਾਂ ਜਿਹੜੀਆਂ ਨਾ ਕਲੀਅਰ ਹੋ ਜਾਂਦੀਆਂ। ਸੋ ਬਾਕੀ ਮੈਂ ਇੱਕ ਵਾਰੀ ਆਪਾਂ ਚਲੋ ਆਪਣਾ ਟੌਪਿਕ ਤੇ ਚੱਲਦਾ ਹੀ ਰਹੂਗਾ। ਪਲੀਜ਼ ਜਿੰਨੇ ਵੀ ਸਾਡੇ ਨਾਲ ਟਿਕਟੌਕ ਤੇ ਜੁੜੇ ਹੋਏ ਹੋ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਜੇਕਰ ਤੁਸੀਂ ਸਟੂਡੀਓ ਦੇ ਕਾਲ ਤੇ, ਸੌਰੀ, ਸਟੂਡੀਓ ਦੇ ਨੰਬਰ ਤੇ ਕਾਲ ਕਰ ਸਕਦੇ ਹੋ ਤਾਂ ਉੱਥੇ ਜ਼ਰੂਰ ਕਰੋ। ਇਹ ਨੰਬਰ ਹੈਗਾ ਆਪਣਾ six four seven three six six eight three zero zero, ਛੇ ਸੌ ਸੰਤਾਲੀ ਤਿੰਨ ਸੌ ਛਿਆਹਠ ਤਿਰਾਸੀ ਸੌ ਨੰਬਰ ਹੈ ਜੀ ਸਟੂਡੀਓ ਦਾ। ਮੇਰੀ ਸਾਰੇ ਵੀਰਾਂ ਨੂੰ ਵੀ ਵੈਸੇ ਬੇਨਤੀ ਆ, ਕਾਫੀ ਉੱਦਾਂ ਤਾਂ ਆਪਣੀ ਸਪੋਰਟ ਕਰਦੇ ਹੁੰਦੇ ਆ ਜਦੋਂ ਦੂਸਰੇ ਵੀਰ ਜੀ ਹੁਣੀ ਹੁੰਦੇ ਆ। ਸੋ ਅੱਜ ਪਲੀਜ਼ ਜ਼ਰੂਰ ਕਾਲ ਕਰਕੇ ਆਪਣਾ ਇਨਪੁਟ ਤੁਸੀਂ ਜ਼ਰੂਰ ਪਾਓ। ਬਾਕੀ ਜਿੰਨੇ ਵੀ ਜਾਣੇ ਸਾਡੇ ਨਾਲ YouTube ਤੇ ਜੁੜੇ ਜੁੜੇ ਹੋਏ ਆ, ਪਲੀਜ਼ ਤੁਸੀਂ ਇਸ ਟਾਈਮ ਤੇਤੀ ਪੀਪਲ I think watch ਕਰ ਰਹੇ ਆ, ਸੋ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਆਲਰੇਡੀ ਲਾਈਕ ਕਰਤਾ ਫੇਰ ਨਾ ਕਰਿਓ, ਉਹਨੇ ਅਨਲਾਈਕ ਹੋ ਜਾਣਾ। ਸੋ ਉੱਦਾਂ ਵੀ ਜੇ ਤੁਸੀਂ ਪਲੀਜ਼ ਕਾਲ ਕਰਕੇ ਸਾਨੂੰ ਇਸ ਟੌਪਿਕ ਦੇ ਉੱਪਰ ਗੱਲ ਕਰਨਾ ਚਾਹੁੰਦੇ ਹੋ, ਕੋਈ ਫਸਟ ਟਾਈਮ ਹੋਮ ਬਾਇਰ ਆ, ਉਹਦਾ ਕੋਈ ਕੁਐਸਚਨ ਹੈਗਾ, ਆਪਣੇ ਨਾਲ ਅੱਜ ਮੋਰਗੇਜ ਬ੍ਰੋਕਰ ਨੇ ਉਹ ਇੱਥੇ ਆਏ ਹੋਏ ਆ, ਸੋ ਡੈਫੀਨਿਟਲੀ ਤੁਹਾਡੀ ਹੈਲਪ ਕਰ ਸਕਦੇ ਆ। ਤੇ ਨਾਲ ਹੀ ਨਾਲ ਜੇ ਤੁਸੀਂ ਕੋਈ ਹੋਰ ਵੀ ਇਸ ਇਸ ਤਰ੍ਹਾਂ ਦੀ ਜਿਹੜੀ ਰਿਲੇਟਡ ਕੋਈ ਇਸ਼ੂ ਆ ਜਾਂ ਪ੍ਰੋਬਲਮ ਆ, ਉਹਨੂੰ ਡਿਸਕਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੋਸਟ welcome ਹੋ। ਕਾਫੀ ਵੈਸੇ ਕਮੈਂਟਸ ਵਗੈਰਾ ਆ ਰਹੇ ਨੇ। ਤੇ ਹਾਂਜੀ, ਉਹੀ ਆ ਕਿ ਮੈਂ ਨਾ ਕਈ ਵਾਰੀ ਉਹੀ ਸੋਚਦੀ ਹੁੰਦੀ ਆ ਕਿ ਆਪਣੇ ਨਾ ਮਿਸਅੰਡਰਸਟੈਂਡਿੰਗ ਬਹੁਤ ਹੁੰਦੀ ਆ ਕਈ ਵਾਰੀ ਲੋਕਾਂ ਦੇ ਵਿੱਚ ਕਿ ਦੇਖੋ ਅਸੀਂ ਪਹਿਲਾਂ ਘਰ ਦੇਖਦੇ ਹਾਂ ਜੀ, ਤੁਸੀਂ ਆਫਰ ਪਾਓ, ਉਸ ਤੋਂ ਬਾਅਦ ਦੇਖਦੇ ਹਾਂ ਆਪਾਂ ਮੋਰਗੇਜ ਦਾ ਕਿੱਦਾਂ ਕਰਦੇ ਹਾਂ।
ਹੂੰ ਹੂੰ ਹਾਂਜੀ
ਸੋ ਉਹਦੇ ਨਾਲ ਨਾ ਕਈ ਵਾਰੀ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਮੈਂ ਕਈ ਲੋਕਾਂ ਨੂੰ ਜਾਣਦੀ ਹਾਂ, ਦੇਖੋ ਜਿਹੜਾ ਪਹਿਲਾ ਟਾਈਮ ਸੀਗਾ, ਆਈ ਨੋ ਆਪਾਂ ਨੂੰ ਪਤਾ ਕਈ ਲੋਕ ਕਹਿ ਰਹੇ ਆ ਕਿ ਫੇਕ ਮੋਰਗੇਜਸ ਹੋਈਆਂ, ਇੱਦਾਂ ਹੋਇਆ, ਇਹ ਹੋਇਆ। ਉਹ ਜੋ ਕੁਝ ਹੋ ਗਿਆ ਉਹ ਪਾਸਟ ਵਿੱਚ ਹੋ ਗਿਆ। ਹੁਣ ਕਾਫੀ ਜਿੱਦਾਂ, ਹਾਂਜੀ, ਤੁਹਾਨੂੰ ਮੇਰੇ ਖਿਆਲ 'ਚ ਪਤਾ ਹੋਣਾ, ਮੈਂ ਰੀਅਲ ਏਸਟੇਟ ਜਾਂ ਤੁਸੀਂ ਮੋਰਗੇਜਸ ਦੇ ਵਿੱਚ ਕੰਮ ਕਰਦੇ ਹੋ ਨਾ, ਕਾਫੀ ਸਟ੍ਰਿਕਟਨੈਸ ਆਈ ਹੋਈ ਆ, ਉਹ ਚੀਜ਼ਾਂ ਨਹੀਂ ਹੈਗੀਆਂ।
ਸਟ੍ਰਿਕਟਨੈਸ ਆ ਗਿਆ। ਹਾਂਜੀ, ਬਹੁਤ ਜ਼ਿਆਦਾ। ਹਾਂਜੀ।
ਸੋ ਆਪਾਂ ਨੂੰ ਨਾ ਪਹਿਲਾਂ ਹੀ ਮੇਰੇ ਖਿਆਲ 'ਚ ਜੇ ਆਪਾਂ ਵਰਕਆਊਟ ਕਰਕੇ ਪ੍ਰੋਪਰਲੀ ਚੱਲੀਏ ਤਾਂ ਬਹੁਤ ਸਾਰੀ ਹੈਲਪ ਹੋ ਸਕਦੀ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਈਜ਼ੀ ਹੋ ਜਾਂਦੀਆਂ। ਬਾਕੀ ਹੋਰ ਜਦੋਂ ਤੁਸੀਂ ਪ੍ਰੀ ਅਪਰੂਵਲ ਕਰਵਾਉਣਾ ਹੁੰਦਾ, ਜੇ ਪ੍ਰੀ ਅਪਰੂਵਲ ਮੰਨ ਲਓ ਕੋਈ ਨਵਾਂ ਬਾਇਰ ਹੈਗਾ, ਉਹਨੂੰ ਵੈਸੇ ਕੀ ਕੀ ਡਾਕੂਮੈਂਟਸ ਯੂਜੂਅਲੀ ਚਾਹੀਦੇ ਹੁੰਦੇ ਆ? ਜੇ ਮੰਨ ਲਓ ਤੁਹਾਨੂੰ ਕਿਸੇ ਨੇ ਮਿਲਣ ਵਾਸਤੇ ਆਉਣਾ ਤੇ ਕੀ ਤੁਹਾਨੂੰ ਲੱਗਦਾ ਵੀ ਕਿਹੜੇ ਕਿਹੜੇ ਡਾਕੂਮੈਂਟਸ ਮੈਂਡੇਟੋਰੀ ਆ, ਕਾਈਂਡ ਆਫ ਜਿਹਦੇ ਤੋਂ ਤੁਹਾਨੂੰ ਇੱਕ ਰਫ ਆਈਡੀਆ ਹੋ ਜਾਂਦਾ ਕਿ ਇਹ ਬੰਦਾ ਇੰਨੇ ਕੁ ਲਈ ਅਪਰੂਵ ਅਪਰੂਵ ਹੋ ਜਾਊਗਾ?
ਦੇਖੋ, ਜੇ ਜਦੋਂ ਵੀ ਤੁਸੀਂ ਪਹਿਲੀ ਵਾਰੀ ਮਿਲਦੇ ਹੋ, ਡਾਕੂਮੈਂਟਸ ਨਹੀਂ ਅਸੀਂ ਆਸਕ ਉਸ ਟਾਈਮ ਤੇ ਕਰਦੇ।
ਹਾਂਜੀ।
ਪਹਿਲਾਂ ਤਾਂ ਅਸੀਂ ਉਹਨਾਂ ਨਾਲ ਵਨ ਟੂ ਵਨ ਮੀਟਿੰਗ ਕਰਨੀ ਆ, ਜਿਹਦੇ ਵਿੱਚ ਫਿਰ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸਣੀ ਆ, ਹਨਾ, ਕਿ ਤੁਸੀਂ ਐਦਾਂ ਵਰਕ ਕਰਨਾ ਜੇ ਤੁਸੀਂ ਪ੍ਰੀ ਅਪਰੂਵਲ ਲਈ ਆ ਰਹੇ ਹੋ।
ਹਾਂ। ਹੂੰ ਹੂੰ ਠੀਕ ਹੈ ਜੀ।
ਉਹ ਸੇਮ ਹੀ ਪ੍ਰੋਸੀਜਰ ਹੁੰਦਾ ਜੋ ਮਾਰਗੇਜ ਲਈ ਹੁੰਦਾ।
ਹਾਂਜੀ। ਠੀਕ ਹੈ ਜੀ।
ਉਹ ਹੁੰਦਾ ਕਿ ਤੁਸੀਂ ਪਹਿਲਾਂ ਹੀ ਮਾਰਗੇਜ ਲੈ ਕੇ ਰੱਖ ਲਈ ਹੈ ਤੇ ਉਹਨੇ ਇਸ਼ੂ ਉਸ ਦਿਨ ਹੋਣਾ ਜਿਸ ਦਿਨ ਤੁਹਾਡੀ ਕਲੋਜ਼ਿੰਗ ਹੁੰਦੀ।
ਹੂੰ ਹੂੰ
ਪਰ ਜਿਹੜਾ ਰੇਟ ਤੁਸੀਂ ਉਸ ਦਿਨ ਪਹਿਲਾਂ ਬੁੱਕ ਤੁਹਾਡਾ ਫਿਕਸ ਹੋ ਗਿਆ, ਉਸ ਉਸ ਨੂੰ ਜੇ ਅੱਗੇ ਜਾ ਕੇ ਰੇਟ ਚੇਂਜ ਹੁੰਦਾ ਹੈ ਤਾਂ ਤੁਹਾਨੂੰ ਉਹਦੇ ਅਕੋਰਡਿੰਗ ਉਹ ਰੇਟ ਤੁਸੀਂ ਚੇਂਜ ਕਰ ਸਕਦੇ।
ਕਰ ਸਕਦੇ ਹਾਂ, ਓਕੇ।
ਪਰ ਕੀ ਹੁੰਦਾ, ਪ੍ਰੀ ਅਪਰੂਵਲ ਦੇ ਵਿੱਚ ਉਹੀ ਕ੍ਰੈਡਿਟ ਸਕੋਰ, ਤੁਹਾਡੀ ਇਨਕਮ ਡਾਕੂਮੈਂਟਸ, ਤੁਹਾਡੀ ਐਨਓਏਜ਼ ਟੂ ਇਅਰਸ ਦੀ ਬੈਂਕ ਸਟੇਟਮੈਂਟਸ, ਜੇ ਤੁਸੀਂ ਸੈਲਫ ਇੰਪਲੋਇਡ ਹੋ ਤੁਹਾਡੇ ਕਾਰਪੋਰੇਸ਼ਨ ਸਰਟੀਫਿਕੇਟ, ਉਹ ਸਾਰੀਆਂ ਚੀਜ਼ਾਂ ਉਸ ਟਾਈਮ ਤੇ ਚਾਹੀਦੀਆਂ ਹੁੰਦੀਆਂ।
ਹੂੰ ਹੂੰ
ਪਰ ਰਾਈਟ ਅਵੇ ਜਦੋਂ ਤੁਸੀਂ ਕੋਈ ਵੀ ਬੰਦਾ ਆਉਂਦਾ, ਮਿਲਦਾ ਆ ਪਹਿਲੀ ਵਾਰੀ ਕਿਸੇ ਨੂੰ, ਕਦੀ ਵੀ ਡਾਕੂਮੈਂਟਸ ਨਹੀਂ ਆਸਕ ਕੀਤੇ ਹੈਗੇ।
ਚਾਹੀਦੀਆਂ ਹੁੰਦੀਆਂ।
ਹਮੇਸ਼ਾ ਕਹੀਦਾ ਕਿ ਪਹਿਲਾਂ ਆਓ, ਸਾਡੇ ਨਾਲ ਬੈਠੋ, ਗੱਲ ਕਰੋ, ਫਿਰ ਤੁਹਾਨੂੰ ਅਸੀਂ ਪ੍ਰੋਸੀਜਰ ਦੱਸੀਏ, ਫਿਰ ਉਸ ਤੋਂ ਬਾਅਦ ਤੁਸੀਂ ਆਪਣੇ ਡਾਕੂਮੈਂਟਸ ਜਿਹੜੇ ਕਲੈਕਟ ਕਰਨੇ ਸ਼ੁਰੂ ਕਰੋ, ਕਿਉਂਕਿ ਡਾਕੂਮੈਂਟਸ ਕਲੈਕਟ ਕਰਨ ਨੂੰ ਵੀ ਟਾਈਮ ਲੱਗਦਾ ਹੈ।
ਹੂੰ ਹੂੰ ਸ਼ੁਰੂ ਕਰੋ। ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਤੇ ਨਾਲੇ ਇੱਕ ਬੰਦੇ ਨੂੰ ਤੁਸੀਂ ਆਪਣੇ ਅ, ਕੀ ਅ, ਕੀ ਕਹਿੰਦੇ ਆ, ਆਪਣੇ ਵਿਸ਼ਵਾਸ 'ਚ ਲੈਣ ਲਈ ਵੀ ਤੁਹਾਨੂੰ ਉ- ਉਹਨਾਂ ਦੇ ਨਾਲ ਵਨ ਟੂ ਵਨ ਮੀਟਿੰਗ ਕਰਨੀ ਚਾਹੀਦੀ। ਇਹ ਨਹੀਂ ਕਿ ਫੋਨ ਤੇ ਗੱਲ ਕਰ ਲਈ ਤਾਂ ਉਹ ਬੰਦਾ ਸੈਟੀਸਫਾਈ ਹੋ ਗਿਆ।
ਹਾਂਜੀ, ਇੱਕ ਇੱਕ ਹਾਂ।
ਅੱਜ ਦਾ ਟਾਈਮ ਕੀ ਹੈ ਨਾ, ਕੋਈ ਸਿੱਧਾ ਕਿਸੇ ਤੇ ਟਰਸਟ ਨਹੀਂ ਕਰਦਾ ਹੈ।
ਕਰ ਨਹੀਂ ਸਕ ਬਿਲਕੁਲ। ਐਂਡ ਐਂਡ I think ਮੇਰੇ ਖਿਆਲ 'ਚ ਨਾ ਆਪਾਂ ਕਿਸੇ ਨੂੰ ਬਲੇਮ ਵੀ ਨਹੀਂ ਕਰ ਸਕਦੇ, ਕਿਉਂਕਿ ਅ, ਕਾਫੀ ਕੁਛ ਹੋ ਰਿਹਾ ਮਾਰਕੀਟ ਦੇ ਵਿੱਚ।
ਹਾਂਜੀ। ਹੂੰ ਹੂੰ
I think competition ਵੀ, ਤੁਹਾਨੂੰ ਵੀ ਪਤਾ, ਮੋਰਗੇਜ ਇੰਡਸਟਰੀ ਦੇ ਵਿੱਚ ਵੀ ਬਹੁਤ ਜ਼ਿਆਦਾ ਕੰਪੀਟੀਸ਼ਨ ਆ, ਨਾਲ ਦੀ ਨਾਲ ਜੇ ਤੁਸੀਂ ਦੇਖੀਏ ਰੀਅਲ ਏਸਟੇਟ ਇੰਡਸਟਰੀ 'ਚ ਵੀ ਹੈਗਾ। ਸੋ ਹਰ ਬੰਦਾ ਨਾ ਟਰਾਈ ਕਰ ਰਿਹਾ ਇੱਕ ਦੂਜੇ ਨੂੰ ਬੀਟ ਕਰਨ ਦੀ। ਮੇਰੇ ਖਿਆਲ 'ਚ ਉਹਦੇ ਵਿੱਚ ਕੀ ਹੁੰਦਾ, ਜਦੋਂ ਇੱਕ ਦੂਜੇ ਨੂੰ ਨਾ ਆਪਾਂ ਰੇਟ ਬੀਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਦੇ ਵਿੱਚ ਜਿਹੜੀ ਕਸਟਮਰ ਸਰਵਿਸ ਆ ਉਹ ਉਹ ਹਾਂ ਉਹ ਪਿੱਛੇ ਪੈ ਜਾਂਦੀ ਆ, ਉਹ ਘਟਦੀ ਜਾ ਰਹੀ ਆ, ਪ੍ਰੋਫੈਸ਼ਨਲਿਜ਼ਮ ਨਹੀਂ ਰਿਹਾ।
ਉਹ ਥ- ਪਿੱਛੇ ਪੈ ਜਾਂਦੀ ਆ। ਹਾਂਜੀ।
ਸੋ ਉਹ ਚੀਜ਼ਾਂ ਉਹ ਤੋਂ ਹਰ ਬੰਦੇ ਨੂੰ ਇਹ ਹੁੰਦਾ ਕਿ ਮੰਨ ਲਓ ਤੁਹਾਨੂੰ ਕੋਈ ਮਿਲਣ ਆਇਆ, ਅਗਲਾ ਕਹਿੰਦਾ ਕਿ ਓਕੇ ਜੀ, ਅ, ਸਾਡਾ ਤੁਸੀਂ ਕਹਿ ਤਾ ਵੀ ਇੱਦਾਂ ਇੱਦਾਂ ਚਾਹੀਦਾ, ਅ, ਦੂਸਰੇ ਬੰਦੇ ਕੋਲ ਗਿਆ, ਉਹਨੂੰ ਜੇ ਪਤਾ ਲੱਗ ਗਿਆ ਕਿ ਹੋਰ ਉਹ ਕਈ ਵਾਰੀ ਇੱਦਾਂ ਦੇ ਲੋਕ ਹੁੰਦੇ ਜਿਨ੍ਹਾਂ ਨੂੰ ਪ੍ਰੋਫੈਸ਼ਨ ਦੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ, ਉਹਨਾਂ ਨੂੰ ਹੁੰਦਾ ਕਿ ਅਸੀਂ ਕਲਾਇੰਟ ਨਹੀਂ ਜਾਣ ਦੇਣਾ।
ਬਸ ਫਸਾਉਣਾ ਹੁੰਦਾ, ਜਿੱਦਾਂ ਮੱਛੀ ਫਸਾਈ ਦੀ, ਸੇਮ ਥਿੰਗ ਹੁੰਦੀ ਆ।
ਹਾਂਜੀ। ਅ, ਹਾਂਜੀ, ਉਹ ਫਿਰ ਕਹਿੰਦੇ ਵੀ ਨਹੀਂ, ਅਸੀਂ ਇਸ ਚੀਜ਼ ਨੂੰ ਬੀਟ ਕਰਕੇ ਅਸੀਂ ਇੱਦਾਂ ਕਰ ਦੇਵਾਂਗੇ। ਸੋ ਉਹਦੇ ਕਰਕੇ ਵੀ ਮੇਰੇ ਖਿਆਲ 'ਚ ਲੋਕ ਕਈ ਵਾਰੀ ਗੁੰਮਰਾਹ ਹੋ ਜਾਂਦੇ ਆ ਤੇ ਅਗਲਾ ਟਰੱਸਟ ਨਹੀਂ ਕਰ ਸਕਦਾ, ਕਿਉਂਕਿ ਅ, ਆਪਾਂ ਪਤਾ ਗਾ ਕਿ ਕਈ ਵਾਰੀ ਕਈ ਲੋਕਾਂ ਦੇ ਨਾਲ ਕਾਫੀ ਚੀਜ਼ਾਂ ਹੋਈਆਂ ਵੀ ਆ।
ਹਾਂਜੀ।
ਸੋ ਹਾਂਜੀ, ਡੈਫੀਨਿਟਲੀ ਉਹ ਤਾਂ ਹੈਗੀਆਂ ਗੱਲਾਂ ਜਿਹੜੀਆਂ ਆਪਾਂ ਨੂੰ ਥੋੜ੍ਹੀਆਂ ਜਿਹੀਆਂ ਧਿਆਨ ਰੱਖਣ ਦੀ ਲੋੜ ਆ। ਬਾਕੀ ਦੇਖੋ ਜੀ, ਜਿੰਨੇ ਵੀ ਸਾਡੇ ਨਾਲ ਟਿਕਟੌਕ ਤੇ ਜੁੜੇ ਹੋਏ ਆ, ਅੱਜ ਕਿਸੇ ਨੇ ਵੀ ਅ, ਜ਼ਿਆਦਾ ਕੋਈ ਕਮੈਂਟ ਵਗੈਰਾ ਨਹੀਂ ਕੀਤੇ। ਪਤਾ ਨਹੀਂ ਅੱਜ ਤੁਸੀਂ ਸਾਰੇ ਜਣੇ ਇੰਨੇ ਸ਼ਾਂਤ ਸ਼ਾਂਤ ਕਿਉਂ ਆ। ਤੇ ਬਾਕੀ ਜੇ ਕਿਸੇ ਦਾ ਹੋਰ ਕੋਈ ਕੁਐਸਚਨ ਹੈਗਾ, ਪਲੀਜ਼ ਸਟੂਡੀਓ the number ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, six four seven three six six eight three zero zero studio ਦੇ ਨੰਬਰਸ ਨੇ। ਤੇ ਬਾਕੀ ਆਪਾਂ ਮੈਂ ਗੱਲ ਕਰਨੀ ਚਾਹੁੰਦੀ ਹਾਂ ਕਿ ਜੇ ਤੁਸੀਂ ਪ੍ਰੀ ਅਪਰੂਵਲ ਲੈ ਲੈਂਦੇ ਹੋ ਤਾਂ ਉਹਦੇ ਕੀ ਕੀ It's Taran Dhami here, ma'am, I will, okay ਜੀ।
Private message.
ਹਾਂ, ਸੋ ਹਾਂਜੀ, ਸੌਰੀ, ਮੈਂ ਇੱਧਰ ਆ ਥੋੜ੍ਹਾ ਜਿਹਾ ਟੈਕਨੀਕਲੀ ਆਪਾਂ ਕਰ ਰਹੇ ਸੀ ਉਹ। ਸੋ ਹਾਂਜੀ, ਜੇ ਮੈਂ ਮੈਂ ਇਹਦੇ ਬਾਰੇ ਗੱਲ ਕਰਨੀ ਚਾਹੁੰਦੀ ਹਾਂ ਕਿ ਜੇ ਤੁਸੀਂ ਪ੍ਰੀ ਅਪਰੂਵਲ ਲੈ ਲੈਂਦੇ ਹੋ ਤਾਂ ਉਹਦੇ ਨਾਲ ਕਿੱਦ- ਕਿੰਨੀਆਂ ਗੱਲਾਂ ਜਿਹੜੀਆਂ ਸੌਖੀਆਂ ਹੋ ਜਾਂਦੀਆਂ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ, ਜਦੋਂ ਪ੍ਰੀ ਅਪਰੂਵਲ ਹੋ ਜਾਂਦਾ ਨਾ, ਤਾਂ ਤੁਹਾਨੂੰ ਇੱਕ ਵਾਰੀ ਅੰਡਰਸਟੈਂਡਿੰਗ ਹੋ ਜਾਂਦੀ ਹੈ ਕਿ ਮੈਂ ਇੰਨੇ ਕੁ ਚੀਜ਼ ਦੇ ਲਈ ਆ ਜਿਹੜਾ ਅ, ਆਪਣਾ ਕੁਆਲੀਫਾਈ ਕਰਦਾ ਤੇ ਇੰਨੇ ਕੁ ਦੀ ਆਪਾਂ ਪ੍ਰਾਪਰਟੀ ਦੇਖਣੀ ਆ। ਤੇ ਦੂਸਰੀ ਗੱਲ ਆ, ਮੇਰੇ ਐਜ਼ ਅ ਮੈਂ ਰੀਅਲ ਏਸਟੇਟ ਏਜੰਟ ਇੱਕ ਗੱਲ ਕਹਿ ਸਕਦੀ ਹਾਂ ਕਿ ਜਦੋਂ ਨਾ ਮੇਰੇ ਕੋਲ ਇੱਦਾਂ ਦਾ ਕੋਈ ਕਲਾਇੰਟ ਆਉਂਦਾ, ਕਹਿ ਲਈ ਕਿ ਜਿਹੜਾ ਪ੍ਰੀ ਅਪਰੂਵਡ ਆਲਰੇਡੀ ਹੈਗਾ, ਲੈਟਸ ਸੇ ਉਹਨੂੰ ਮੈਨੂੰ ਪਤਾ ਕਿ ਇਹਦੀ ਸੈਵਨ ਹੰਡਰਡ ਥਾਊਸੈਂਡ ਦੀ ਜਿੱਦਾਂ ਇਹਦੀ ਮਤਲਬ ਪ੍ਰਾਪਰਟੀ ਇਹ ਲੈ ਸਕਦਾ, ਇੰਨੇ ਦੀ ਮੋਰਗੇਜ ਇਹਦੀ ਅਪਰੂਵ ਹੋ ਜਾਣੀ ਆ, ਤਾਂ ਮੇਰੇ ਕੋਲ ਕੀ ਹੋ ਜਾਂਦਾ ਕਿ ਆਪਣੀ ਨਾ ਇੱਕ ਐਜ਼ ਅ ਰੀਅਲਟਰ ਮੇਰੀ ਨੈਗੋਸ਼ੀਏਸ਼ਨ ਪਾਵਰ ਆ ਜਿਹੜੀ, ਉਹ ਬਹੁਤ ਵੱਧ ਜਾਂਦੀ ਆ।
ਹੂੰ।
ਕੀ ਹੁੰਦਾ ਕਿ ਮੈਂ ਜਾ ਕੇ ਜੇ ਜੇ ਕੋਈ ਪ੍ਰਾਪਰਟੀ ਦਿਖਾਈ ਆ, ਤਾਂ ਮੈਂ ਦੂਸਰੇ ਏਜੰਟ ਦੇ ਨਾਲ ਜਦੋਂ ਮੈਂ ਮੈਂ ਆਪਣੇ ਕਲਾਇੰਟ ਨੂੰ ਪ੍ਰੈਜ਼ੈਂਟ ਕਰਨਾ, ਤਾਂ ਮੈਂ ਇੱਦਾਂ ਕਹਿ ਸਕਦੀ ਕਿਉਂਕਿ ਜੀ ਮੇਰਾ ਕਲਾਇੰਟ ਆਲਰੇਡੀ ਪ੍ਰੀ ਅਪਰੂਵਡ ਆ। ਤੇ ਉਹਦੇ ਨਾਲ ਕੀ ਹੁੰਦਾ ਕਿ ਮੇਰੀ ਜਿਹੜੀ ਸਾਡੀ ਸਾਡੇ ਆਫਰ ਦੀ ਵੈਲਿਊ ਆ ਜਿਹੜੀ ਬਾਕੀ ਬਾਕੀ ਜਿਹੜੇ ਆਫਰਸ ਹੈਗੇ ਆ ਟੇਬਲ ਦੇ ਉੱਤੇ, ਉਹਨਾਂ ਨਾਲੋਂ ਹੰਡਰਡ ਪਰਸੈਂਟ ਵੱਧ ਜਾਂਦੀ ਹੈ।
ਵੈਲਿਊ ਵੱਧ ਜਾਂਦੀ।
ਚਾਹੇ ਮੈਂ ਜਿਹੜਾ ਆਪਣਾ ਅ, ਜਿਹੜਾ ਆਫਰ ਆ ਉਹ ਥੋੜ੍ਹਾ ਲੋ ਵੀ ਪਾਵਾਂ ਦੂਸਰੇ ਕਲਾਇੰਟਸ ਦੇ ਨਾਲੋਂ, ਤਾਂ ਵੀ ਮੇਰੇ ਜਿਹੜੀ ਆਫਰ ਦੀ ਵੈਲਿਊ ਉਹ ਜ਼ਿਆਦਾ ਹੋ ਜਾਂਦੀ ਹੈ।
ਹਾਂਜੀ।
ਸੋ ਇਹ ਚੀਜ਼ਾਂ ਹੈਗੀਆਂ ਜਿਹੜੀਆਂ ਬੰਦੇ ਨੂੰ ਡੈਫੀਨੇਟਲੀ ਹੈਲਪ ਕਰਦੀਆਂ ਨੇ ਜੇ ਤੁਸੀਂ ਪ੍ਰੀ ਅਪਰੂਵਲ ਪਹਿਲਾਂ ਲਿਆ ਹੋਇਆ ਗਾ। ਤੇ ਕਈ ਵਾਰੀ ਨਾ ਅ, ਮੈਂ ਅੱਗੇ ਦੇਖਦੀ ਹੁੰਦੀ ਸੀ, ਜਦੋਂ ਮਾਰਕੀਟ ਕਾਫੀ ਜ਼ਿਆਦਾ ਹੈਗੀ ਸੀ, ਆਪਣੀ ਪੂਰੀ ਬੂਮ ਹੋਈ ਵੀ ਸੀ, ਤੇ ਉਦੋਂ ਇੱਦਾਂ ਦਾ ਟਾਈਮ ਸੀਗਾ ਕਿ ਜਦੋਂ ਆਪਾਂ ਜਾਈਦਾ ਸੀਗਾ, ਇੱਕ ਘਰ ਲੱਗਿਆ ਹੁੰਦਾ ਸੀ, ਉਹਦੇ ਉੱਤੇ ਆਫਰ ਪਾਈ ਦੇ ਸੀ, ਪੱਚੀ, ਛੱਬੀ, ਸਤਾਈ ਆਫਰ ਹੁੰਦੇ ਸੀਗੇ, ਤੇ ਉੱਥੇ ਬੰਦਾ ਮਤਲਬ ਇੱਦਾਂ ਹੁੰਦਾ ਸੀ ਵੀ ਹੁਣ ਸਾਡੇ ਆਫਰ ਦੀ ਕਿਤੇ ਵਾਰੀ ਆਊਗੀ ਕਿ ਨਹੀਂ ਆਊਗੀ, ਹੈ ਨਾ?
ਹਾਂਜੀ।
ਐਂਡ ਹੁਣ ਦੀ ਜੇ ਆਪਾਂ ਮਾਰਕੀਟ ਕੰਪੇਅਰ ਕਰੀਏ ਤੇ ਬਹੁਤ ਵਧੀਆ ਮਾਰਕੀਟ ਆ, ਟੂ ਬੀ ਓਨੈਸਟ। ਜੇ ਕਿਸੇ ਦਾ ਪ੍ਰੀ ਅਪਰੂਵਲ ਲਿਆ ਹੋਇਆ ਤੇ ਤੁਹਾਨੂੰ ਪ੍ਰਾਈਸਿੰਗ ਦੇ ਉੱਤੇ ਨੈਗੋਸ਼ੀਏਸ਼ਨ ਬਹੁਤ ਵਧੀਆ ਮਿਲ ਸਕਦੀ ਆ। ਹੰਡਰਡ
ਇੱਕ ਤਾਂ ਨਾ ਪ੍ਰੀ ਅਪਰੂਵਲ ਨਾਲ ਕੀ ਹੋ ਜਾਂਦਾ ਕਿ ਤੁਸੀਂ ਵੀ ਇੱਕ ਰਿਲੈਕਸ ਰਿਲੈਕਸਡ ਹੋ ਜਾਂਦੇ ਆ। ਤੁਹਾਨੂੰ ਪਤਾ ਹੁੰਦਾ ਕਿ ਸਾਡਾ ਇੰਨਾ ਬਜਟ ਹੈ, ਅਸੀਂ ਤਾਂ ਹੁਣ ਨਾ ਕੀ ਕਹਿੰਦੇ ਪੂਰੇ ਬਣ ਠਣ ਕੇ ਅਸੀਂ ਘਰ ਸਰਚ ਕਰਨ ਲਈ ਜਾਈਏ, ਕੋਈ ਸਾਨੂੰ ਰੋਕ ਨਹੀਂ ਸਕਦਾ।
ਹੂੰ ਹੂੰ ਹਾਂਜੀ। ਬਿਲ
ਇੱਕ ਉਹ ਜਿਹੜੀ ਫੀਲਿੰਗ ਹੈ ਨਾ, ਉਹ ਅਲੱਗ ਹੀ ਫੀਲਿੰਗ ਹੁੰਦੀ ਹੈ। ਇੱਕ ਉਹ ਤੁਸੀਂ ਹੁੰਦਾ ਕੋਈ ਡਿਸੀਜਨ ਮੇਕ ਕਰ ਰਹੇ ਹੋ, ਡਰ ਡਰ ਕੇ ਕਰਨਾ।
ਹੂੰ ਹੂੰ
ਇੱਕ ਤੁਸੀਂ ਹੁੰਦਾ ਆ ਕਿ ਕੌਨਫੀਡੈਂਟ ਹੋ ਕੇ ਜਾਣਾ ਆ, ਉਹ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ।
ਹਾਂਜੀ, ਕੌਨਫੀਡੈਂਟ। ਹਾਂਜੀ।
ਤੁਸੀਂ ਫਿਰ ਕਿਤੇ ਵੀ ਜਾਂਦੇ ਆ ਨਾ, ਤੁਸੀਂ ਬਾਰਗੇਨ ਵੀ ਕਰ ਸਕਦੇ, ਤੁਸੀਂ ਕਹਿ ਵੀ ਸਕਦੇ ਕਿ ਸਾਨੂੰ ਆਹ ਚੀਜ਼ ਇੱਦਾਂ ਚਾਹੀਦੀ ਹੈ, ਸਾਨੂੰ ਆਹ ਚੀਜ਼ ਇੱਦਾਂ ਚਾਹੀਦੀ ਹੈ। ਜੇ ਤੁਹਾਨੂੰ ਕੋਈ ਘਰ ਪਸੰਦ ਵੀ ਆ ਰਿਹਾ, ਉਹਦੇ 'ਚ ਵੀ ਤੁਸੀਂ ਉਹਨਾਂ ਨੂੰ ਕਹਿ ਸਕਦੇ ਸਾਨੂੰ ਇੰਨੀ ਕੁ ਆਹ ਚੀਜ਼ ਜਿਹੜੀ ਫਿਕਸ ਕਰਕੇ ਦੇ ਦਿਓ।
ਹਾਂਜੀ, ਬਿਲਕੁਲ।
ਤੁਹਾਨੂੰ ਪਤਾ ਕਿ ਤੁਹਾਡਾ ਬਜਟ ਇੰਨਾ ਆ ਤੇ ਅਸੀਂ ਇੰਨੇ ਵਿੱਚ ਇਹ ਘਰ ਬਾਏ ਕਰ ਸਕਦੇ ਹਾਂ।
ਹੂੰ ਹੂੰ
ਉਹ ਅਲੱਗ ਹੀ ਲੈਵਲ ਦਾ ਜਿੱਦਾਂ ਫੀਲਿੰਗਸ ਹੁੰਦੀ ਆ।
ਹੂੰ ਹੂੰ ਕੌਨਫੀ ਹਾਂਜੀ, ਬਿਲਕੁਲ ਕੌਨਫੀਡੈਂਸ ਹੋ ਜਾਂਦਾ। ਤੇ ਬਾਕੀ ਨਾ ਮੈਂ ਅ, ਦੇਖੋ, as a first time home buyer ਇੱਕ ਇਹ ਹੈ ਕਿ ਸਟ੍ਰੈਸ ਬਹੁਤ ਹੁੰਦਾ, ਐਂਗਜ਼ਾਇਟੀ ਹੁੰਦੀ ਹੈ।
ਹੂੰ।
ਮੈਂ ਕਈ ਵਾਰੀ ਦੇਖਿਆ ਕਿ ਕਈ ਵਾਰੀ ਆਪਣਾ ਸਾਰਾ ਕੁਛ ਵਧੀਆ ਚੱਲ ਰਿਹਾ ਹੁੰਦਾ, ਕੋਈ ਪ੍ਰੋਬਲਮ ਨਹੀਂ ਹੁੰਦੀ, ਕਲਾਇੰਟ ਫਿਰ ਵੀ ਐਂਗਜ਼ਾਇਟੀ ਦੇ ਵਿੱਚ ਹੁੰਦਾ ਵੀ ਹਾਏ ਮੇਰੀ ਕਲੋਜ਼ਿੰਗ ਹੋ ਜਾਣੀ ਹੈ, ਇੱਦਾਂ ਹੋ ਜਾਣਾ, ਸੋ ਇਹ ਨੋਰਮਲ ਹੈ।
ਹੂੰ। ਹੂੰ।
ਬਟ ਜਦੋਂ ਇੱਕ ਵਾਰੀ ਤੁਹਾਡਾ ਸਾਰਾ ਕੁਛ ਨਾ ਇੱਕ ਐਟਲੀਸਟ ਬੈਂਕਿੰਗ ਵਾਲਾ ਸਾਈਡ ਤੁਸੀਂ ਕੰਪਲੀਟ ਕੀਤੀ ਹੋਈ ਹੈ, ਤਾਂ ਤੁਹਾਡਾ ਜਿਹੜਾ ਉਹ ਸਟ੍ਰੈਸ ਹੈਗਾ ਕਾਫੀ ਹੱਦ ਤੱਕ ਜਿਹੜਾ ਕੰਟਰੋਲ ਹੋ ਸਕਦਾ।
ਰਿਮੂਵ ਹੋ ਜਾਂਦਾ ਆ।
ਹਾਂਜੀ, ਬਿਲਕੁਲ। ਬਾਕੀ ਐਂਡ ਦੂਸਰੀ ਗੱਲ ਹੁੰਦੀ ਹੈਗੀ ਕਿ ਅ, ਕਹਿ ਲਈਏ ਇੰਟਰਸਟ ਵੀ ਲੌਕ ਹੋ ਜਾਂਦਾ ਕਈ ਵਾਰੀ।
ਹਾਂਜੀ।
ਅ, ਇਹ ਵੀ ਬਹੁਤ ਵੱਡਾ ਫਾਇਦਾ ਹੈਗਾ ਜਦੋਂ ਤੁਸੀਂ ਇੰਟਰਸਟ ਰੇਟ ਲੌਕ ਕਰ ਦਿੰਦੇ ਆ ਨਾ, ਕਿ ਮੰਨ ਲਓ ਤੁਹਾਡਾ ਪ੍ਰੀ ਅਪਰੂਵਲ ਹੋ ਗਿਆ ਤੇ ਅੱਜ ਤੁਹਾਡਾ, let's say, I think bank ਛੇ ਮਹੀਨੇ ਤੱਕ ਹੋਲਡ ਕਰ ਸਕਦੀ ਆ।
ਹਾਂਜੀ, ਤਿੰਨ ਮਹੀਨੇ।
ਓਕੇ, ਤਿੰਨ ਮਹੀਨੇ ਤੱਕ ਹੋਲਡ ਕਰ ਸਕਦੀ ਹੈ। ਲੈਟਸ ਸੇ ਮੈਂ ਅੱਜ ਆਪਣੇ ਕਲਾਇੰਟ ਨੂੰ ਲੈ ਕੇ ਗਈ ਆ ਤੇ ਅਗਲੇ ਤਿੰਨ ਮਹੀਨਿਆਂ ਤੱਕ ਉਹਨੂੰ ਉਹੀ ਰੇਟ ਮਿਲੂਗਾ, ਈਵਨ ਦੋ ਜਿਹੜਾ ਰੇਟ ਆ ਉਹ ਅਪ ਚਲਾ ਜਾਵੇ।
ਹੂੰ, ਹੂੰ। ਹਾਂਜੀ, ਫਿਰ ਕੀ ਹੈ ਨਾ, ਜੇ ਅੱਜ ਤੁਹਾਨੂੰ ਲੋਅਰ ਰੇਟ ਮਿਲ ਰਿਹਾ, ਬਾਈ ਚਾਂਸ ਅੱਗੇ ਰੇਟ ਹੋਰ ਅਨਾਉਂਸਮੈਂਟ ਹੋ ਜਾਂਦੀ ਹੈ ਤਾਂ ਹੋਰ ਘੱਟ ਹੋ ਜਾਂਦਾ, ਫਿਰ ਤੁਹਾਨੂੰ ਤੁਸੀਂ ਕੀ ਉਸ ਰੇਟ ਦੇ ਅਕੋਰਡਿੰਗ ਆਪਣੇ ਆਪ ਆਪਣਾ ਨਾ ਕਹਿ ਸਕਦੇ ਕਿ ਸਾਨੂੰ ਐਡਜਸਟ ਕਰਕੇ ਦਿਓ।
ਹੂੰ ਹੂੰ ਹਾਂਜੀ।
ਪਰ ਜੇ ਵੱਧ ਗਿਆ ਤਾਂ ਫਿਰ ਜੋ ਤੁਹਾਡਾ ਪਹਿਲਾ ਰੇਟ ਹੈ, ਤੁਸੀਂ ਉਹੀ ਕੀਪ ਕਰ ਸਕਦੇ।
ਅੱਛਾ ਜੀ, ਓਕੇ। ਇਹ ਵੀ ਇੱਕ ਬਹੁਤ ਵੱਡਾ ਵਧੀ ਵਧੀਆ ਚੀਜ਼ ਆ ਵੈਸੇ, ਜੇ ਪਹਿਲਾਂ ਪ੍ਰੀ ਅਪਰੂਵਲ ਲਿਆ ਹੋਇਆ ਗਾ ਤੇ ਉਹਦੇ ਨਾਲ। ਤੇ ਬਾਕੀ ਇੱਕ ਹੋਰ ਗੱਲ ਆ ਕਿ ਅ, ਤੁਹਾਨੂੰ ਨਾ ਇੱਕ ਅਮ, ਇਹ ਇਹ ਵੀ ਬੜੀ ਇੰਪੋਰਟੈਂਟ ਪੁਆਇੰਟ ਸੀਗਾ, ਆਇਡੈਂਟੀਫਾਈ ਫਾਈਨੈਂਸ਼ੀਅਲ ਇਸ਼ੂਜ਼ ਪਹਿਲਾਂ ਹੀ ਪਤਾ ਲੱਗ ਜਾਂਦੇ ਆ। ਹੁਣ ਮੇਰੇ ਨਾਲ I think recently ਹੋ ਕੇ ਹਟਿਆ ਕਿ ਮੇਰੇ ਤਿੰਨ ਚਾਰ ਕਲਾਇੰਟ ਸੀਗੇ, ਅ, ਤਿੰਨ ਕਲਾਇੰਟ ਸੀਗੇ ਜਿਨ੍ਹਾਂ ਦਾ ਨਾ ਅ, ਸਾਰਾ ਕੁਝ ਉਹਨਾਂ ਕੋਲ ਰੈਡੀ ਆ, ਅ, ਉਹਨਾਂ ਦੇ ਡਾਊਨ ਪੇਮੈਂਟ ਪ੍ਰੋਪਰਲੀ ਸਾਰੀ ਸੇਵ ਕੀਤੀ ਆ, ਵੀਹ ਪਰਸੈਂਟ ਬਣਦੀ ਆ, ਸਭ ਕੁਝ ਠੀਕ ਸੀਗਾ, ਬਸ ਇੱਕ ਕ੍ਰੈਡਿਟ ਸਕੋਰ ਖਰਾਬ ਸੀ। ਉਹਨਾਂ ਨੇ ਇਹ ਹੀ ਨਹੀਂ ਦੇਖਿਆ ਹੈਗਾ ਐਕੁਫੈਕਸ ਤੋਂ ਰਿਪੋਰਟ ਕੱਢ ਕੇ ਕਿ ਉਹਨਾਂ ਦਾ ਕ੍ਰੈਡਿਟ ਸਕੋਰ ਕੀ ਆ।
ਹੂੰ, ਹੂੰ।
ਸੋ ਬਾਕੀ ਸਭ ਕੁਝ ਹੋਣ ਦੇ ਬਾਵਜੂਦ ਦੇ ਵਰ ਰੀਅਲੀ ਐਕਸਾਈਟਡ ਜਦੋਂ ਮੈਨੂੰ ਮਿਲਣ ਆਏ ਆ ਕਿ ਅਸੀਂ ਜੀ ਘਰ ਲੈਣਾ, ਇਹ ਆ, ਉਹ ਆ, ਸਭ ਕੁਝ ਆਪਣਾ ਪ੍ਰੋਪਰ ਸਾਰਾ ਹੋ ਗਿਆ।
ਹਾਂਜੀ।
ਤੇ ਜਦੋਂ ਮੈਂ ਉਹਨਾਂ ਤੋਂ ਆਪਣੀ ਕ੍ਰੈਡਿਟ ਰਿਪੋਰਟ ਮੰਗਵਾਈ ਤੇ ਅ, ਜਿਹੜਾ ਕ੍ਰੈਡਿਟ ਸਕੋਰ ਸੀ ਉਹ ਕਾਫੀ ਜ਼ਿਆਦਾ ਲੋ ਸੀਗਾ। ਸੋ ਪ੍ਰੀ ਅਪਰੂਵਲ ਦਾ ਇੱਕ ਇਹ ਵੀ ਫਾਇਦਾ ਗਾ ਕਿ ਤੁਹਾਨੂੰ ਜੇ ਕੋਈ ਇੱਦਾਂ ਦਾ ਇਸ਼ੂ ਤੁਹਾਡਾ ਬੈਂਕ ਰਿਲੇਟਡ ਹੁੰਦਾ ਨਾ, ਤਾਂ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ।
ਹਾਂਜੀ, ਤੁਸੀਂ
ਮੰਨ ਲਓ ਮੰਨ ਲਓ ਕੋਈ ਹੁਣ ਹੋਰ ਏਜੰਟ ਹੁੰਦਾ, ਜੇ ਕੋਈ ਮੰਨ ਲਓ ਕਿਸੇ ਨੇ ਉੱਦਾਂ ਹੀ ਉਹਨਾਂ ਨੂੰ ਘਰ ਦਿਖਾ ਦਿੱਤਾ ਤੇ ਆਫਰ ਪਾ ਦਿੱਤੀ ਹੁੰਦੀ, ਅ, ਉਸ ਤੋਂ ਬਾਅਦ ਲੇਟਰ ਔਨ ਉਹਨਾਂ ਨੂੰ ਪਤਾ ਲੱਗਣਾ ਸੀਗਾ ਕਿ ਆਪਣਾ ਤਾਂ ਕ੍ਰੈਡਿਟ ਸਕੋਰ ਹੀ ਕਾਫੀ, I think ਛੇ ਸੌ ਦੀ, ਮੈਂ ਤੁਹਾਨੂੰ ਸ਼ਾਇਦ ਦੱਸਿਆ ਸੀ, ਛੇ ਸੌ ਦੀ ਰੇਂਜ ਵਿੱਚ ਉਹਨਾਂ ਦਾ ਕ੍ਰੈਡਿਟ ਸਕੋਰ ਸੀਗਾ।
ਤਾਂ ਫਿਰ ਬਸ ਸਿ ਹਾਂਜੀ। <clears throat> ਫਿਰ ਉਹੀ ਅ, ਬੀ ਲੈਂਡਰ ਕੋਲ ਤੁਸੀਂ ਜਾਂਦੇ, ਜੇ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਤੁਸੀਂ ਓਨੇ ਤਿੰਨ ਮਹੀਨੇ ਜਾਂ ਕੁਝ ਵੀ ਆ, ਤੁਸੀਂ ਉਹ 'ਤੇ ਵਰਕ ਕਰ ਸਕਦੇ ਆ ਤਾਂ ਕਿ ਆਪਣਾ ਕ੍ਰੈਡਿਟ ਸਕੋਰ ਅਪ ਹੋ ਜਾਵੇ।
ਹਾਂਜੀ। ਅਪ ਹੋ ਜਾਵੇ, ਹਾਂਜੀ।
ਇਹ ਇੱਕ ਤਰ੍ਹਾਂ ਨਾ ਜਿਹੜਾ ਤੁਸੀਂ ਪ੍ਰੀ ਅਪਰੂਵਲ, ਇਹ ਤੁਹਾਨੂੰ ਤੁਹਾਡੀ ਫਾਈਨੈਂਸ਼ੀਅਲ ਸਿਚੁਏਸ਼ਨ ਨੂੰ ਦੱਸ ਦਿੰਦਾ ਕਿ ਤੁਸੀਂ ਕਿੱਥੇ ਸਟੈਂਡ ਆਊਟ ਕਰ ਰਹੇ ਹੋ ਤੇ ਤੁਸੀਂ ਉਸ ਤੇ ਕਿੰਨਾ ਕੁ ਵਰਕ ਕਰਨਾ ਹੈ।
ਸਟ- ਹਾਂਜੀ, ਬਿਲਕੁਲ। ਠੀਕ ਆ, ਓਕੇ।
ਹਾਂਜੀ।
ਇਹ ਪ- ਹਾਂਜੀ, ਆਹੀ ਚੀਜ਼ਾਂ ਨੇ ਨਾ ਕਿ ਕਿ ਅ, ਜੇ ਨਾ ਕਿਸੇ ਨੂੰ ਹੁਣ ਜਿਵੇਂ ਉੱਦਣ ਮੈਂ ਉਹਨਾਂ ਨੂੰ ਕਾਫੀ ਜ਼ਿਆਦਾ ਵੈਸੇ ਸੈਡ ਫੀਲ ਹੋਇਆ ਭਾਜੀ ਨੂੰ ਕਿ ਦੇਖੋ ਜੀ ਸਾਡਾ ਕ੍ਰੈਡਿਟ ਸਕੋਰ ਇੰਨਾ ਘੱਟ ਆ। ਪਰ ਉਸ ਤੋਂ ਬਾਅਦ ਇਹਨੂੰ ਵੈਸੇ ਅਪ ਕਿੱਦਾਂ, ਜੇ ਮੰਨ ਲਓ ਕੋਈ ਇੱਦਾਂ ਦੀ ਪ੍ਰੋਬਲਮ ਆ ਵੀ ਜਾਂਦੀ ਆ, ਅ, ਜਿੱਦਾਂ ਕੋਈ ਹੁਣ ਤੁਸੀਂ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਕਿਸੇ ਦਾ ਛੇ ਸੌ ਵੀਹ ਦਾ ਸਕੋਰ ਹੈ, ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿੱਦਾਂ ਮ- ਕੋਈ ਅਪ ਕਰਨ ਦਾ ਕੋਈ ਤਰੀਕਾ ਹੈਗਾ ਕਿ ਜਲਦੀ ਨਾਲ ਕੋਈ ਇਸ ਤਰੀਕੇ ਦਾ?
ਹੂੰ, ਹੂੰ।
ਕਿਉਂਕਿ ਇੱਕ ਕਈ ਵਾਰੀ ਹੁੰਦਾ ਕਿ ਕਈ ਕ੍ਰੈਡਿਟ ਕਾਰਡ ਆਪਾਂ ਬਹੁਤ ਲੈ ਲੈਂਦੇ ਹਾਂ।
ਆਪਣੀ ਕਮਿਊਨਿਟੀ ਦੇ ਵਿੱਚ, ਆਪਣੀ ਨਹੀਂ, ਮੈਨੂੰ ਲੱਗਦਾ ਸਾਰੇ ਹੀ ਹੈਗੇ ਕਿ ਜਦੋਂ ਆਪਾਂ ਨੂੰ ਫ੍ਰੀ ਦਾ ਕ੍ਰੈਡਿਟ ਕਾਰਡ ਕਿਸੇ ਵੀ ਸਟੋਰ ਦੇ ਉੱਪਰ ਜਾਂਦੇ ਹਾਂ, ਵਾਲਮਾਰਟ, ਉਹ ਕਹਿੰਦੇ ਹੁੰਦੇ ਆ ਜੀ ਅਪਲਾਈ ਕਰ ਦਿਓ, ਆਪਾਂ ਅਪਲਾਈ ਕਰ ਦਿੰਦੇ ਹਾਂ। ਉਸ ਤੋਂ ਬਾਅਦ ਉਹਨਾਂ ਨੇ ਆਪਾਂ ਨੂੰ ਪੰਜ ਸੌ ਹਜ਼ਾਰ ਦਾ ਦੇ ਤਾ, ਆਪਾਂ ਦੇਖਦੇ ਨਹੀਂ ਹੈਗੇ ਵੀ ਜਦੋਂ ਵੀ ਇਹ ਚਲੋ ਕ੍ਰੈਡਿਟ ਕਾਰਡ 'ਤੇ ਹੀ ਆ, ਅਤੇ ਉਹ ਭੁੱਲ ਜਾਂਦੇ ਹਾਂ ਫਿਰ ਮਤਲਬ ਪੇ ਕਰਨਾ, ਅਤੇ ਉਹਦੇ ਨਾਲ ਹੌਲੀ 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 ਜਿੱਦਾਂ ਆਪਣੇ ਜਿਹੜੇ ਕ੍ਰੈਡਿਟ ਸਕੋਰ ਨੂੰ ਹਿੱਟ ਲੱਗਦੀ ਰਹਿੰਦੀ ਆ।
ਹੂੰ ਹੂੰ
ਸੋ ਇਹਨੂੰ ਅੱਪ ਕਰਨ ਦਾ ਕੋਈ ਤਰੀਕਾ ਹੈਗਾ, ਮਤਲਬ ਕੋਈ ਜਿਹਦੇ ਵਿੱਚ ਤੁਸੀਂ ਥੋੜ੍ਹਾ ਬਹੁਤਾ ਟਿਪਸ ਦੇ ਸਕੋ ਵੀ ਕੋਈ ਜਿਨ੍ਹਾਂ ਦਾ ਕੋਈ ਇੱਦਾਂ ਹੋਇਆ ਵਾ ਕਿ ਜ਼ਿਆਦਾ ਮਲਟੀਪਲ ਕਾਰਡਸ ਨੇ ਜਾਂ ਕੀ ਕਰਨਾ ਚਾਹੀਦਾ?
ਉਹ ਤਾਂ ਇੱਕ ਤੋਂ ਦੋ ਹੀ ਹੋਣੇ ਚਾਹੀਦੇ, ਜ਼ਿਆਦਾ ਮਲਟੀਪਲ ਕਾਰਡਸ ਨਾ ਰੱਖੋ ਤੁਸੀਂ।
ਓਕੇ।
ਮੈਕਸਿਮਮ ਟੂ ਰੱਖੋ, ਵੀਜ਼ਾ ਤੇ ਮਾਸਟਰ ਕਾਰਡ 'ਚ ਰੱਖਣਾ ਹੈ। ਤੇ ਉਸ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਪੇਮੈਂਟਸ ਹੈ, ਆਪਣੇ ਕਾਰਡ ਨੂੰ ਫੁੱਲੀ ਯੂਜ਼ ਨਾ ਕਰੋ, ਤੀਹ ਪਰਸੈਂਟ ਤੱਕ ਕਰੋ ਤੇ ਜਿਹੜੀਆਂ ਪੇਮੈਂਟਸ ਆ ਔਨ ਟਾਈਮ ਕਰੋ, ਜਿਹਦੇ ਨਾਲ ਤੁਹਾਡਾ ਕ੍ਰੈਡਿਟ ਸਕੋਰ ਅੱਛਾ ਹੋ ਜਾਂਦਾ।
ਹੂੰ ਹੂੰ ਹਾਂਜੀ। ਹਾਂਜੀ। ਠੀਕ ਹੈ ਜੀ, ਤੇ ਉਹ ਉਹ ਮਤਲਬ ਜ਼ਰੂਰੀ ਹੈਗਾ। ਅੱਛਾ, ਤੇ ਜਿਹੜੇ ਜ਼ਿਆਦਾਤਰ ਜਿਨ੍ਹਾਂ ਨੇ ਕ੍ਰੈਡਿਟ ਕਾਰਡਸ ਲਏ ਹੋਏ ਆ, ਕੋਈ ਉਹਨਾਂ ਨੂੰ ਕਟਵਾਉਣ ਵਗੈਰਾ ਦੀ ਲੋੜ ਹੈਗੀ ਆ ਕਿ ਉਹਨਾਂ ਨੂੰ ਪੇਮੈਂਟ ਕਰਕੇ?
ਹਾਂਜੀ। ਹਾਂਜੀ, ਟਰਾਈ ਕਰੋ ਜਿਹੜਾ ਲੌਂਗ ਹਿਸਟਰੀ ਵਾਲਾ ਹੈ ਉਹਨੂੰ ਕੀਪ ਕਰਕੇ ਰੱਖੋ ਤੇ ਬਾਕੀ ਜਿੰਨੇ ਕਿ ਆ ਦੋ ਦੋ ਕਾਰਡ ਰੱਖ ਲਓ ਤੇ ਬਾਕੀਆਂ ਨੂੰ ਤੁਸੀਂ ਕੈਂਸਲ ਕਰ ਦਿਓ।
ਠੀਕ ਹੈ ਜੀ।